ਸੰਗੀਤਕ ਹਲਕਿਆਂ ਦੇ ਵਿੱਚ ਇਹ ਗੱਲ ਬੜੀ ਚਰਚਿਤ ਹੈ ਕਿ ਤੁਸੀਂ ਐਮੀ ਵਿਰਕ ਨੂੰ ਸਟਾਰ ਬਣਾਇਆ ਹੈ। ਇਸ ਵਿੱਚ ਕਿੰਨਾ ਕੁ ਸੱਚ ਹੈ, ਇਹ ਜ਼ਰੂਰ ਸਾਡੇ ਦਰਸ਼ਕਾਂ ਨਾਲ ਆਪਣਾ ਇਹ ਤੱਥ ਸਾਂਝਾ ਕਰੋ।
ਜੀ, ਸਟਾਰ ਤਾਂ ਦੇਖੋ ਉਹਨਾਂ ਦੀ ਕਿਸਮਤ ਉਹਨਾਂ ਨੂੰ ਅੱਗੇ ਲੈ ਗਈ, ਕਿਉਂਕਿ ਮੈਂ ਤਾਂ ਮੰਨ ਲਓ ਹੁਣ ਤੱਕ ਘੱਟੋ ਘੱਟ ਪੰਜ ਸੌ ਸਿੰਗਰ ਰਿਕਾਰਡ ਕਰ ਚੁੱਕਿਆ।
ਜੀ। ਵਾਹ ਵਾਹ।
ਠੀਕ ਹੈ ਜੀ। ਤੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹਨਾਂ ਦਾ ਪਹਿਲਾ Song ਮੈਂ ਹੀ ਕੀਤਾ। ਦੇਖੋ, ਗਾਣੇ ਜਿੱਥੇ ਤੱਕ ਗੱਲ ਹੈ ਜੀ, ਮੈਂ ਪੰਜ ਛੇ ਭਾਸ਼ਾਵਾਂ ਦਾ ਕੰਮ ਕੀਤਾ ਹੈ ਜੀ।
ਹੂੰ। ਵਾਹ ਜੀ ਵਾਹ।
ਹਿੰਦੀ ਤਾਂ ਹਿੰਦੀ ਹੈ, ਪੰਜਾਬੀ ਹੈ, ਹਰਿਆਣਵੀ ਹੈ, ਈਵਨ ਤੱਕ ਕਿ ਮੈਂ ਮੈਥਲੀ ਭਾਸ਼ਾ ਵਿੱਚ ਵੀ ਕੀਤੇ ਹੈ ਗਾਣੇ ਜੀ।
ਹੂੰ। ਵਾਹ ਵਾਹ।
ਹਾਂਜੀ।
ਤੇ ਕਿੰਨਾ ਕਲਾਕਾਰਾਂ ਨੂੰ ਤੁਹਾਡਾ ਵਾਹ ਪਿਆ?
ਮੇਰਾ ਜੀ <clears throat> ਨਾਮ ਲਈਏ ਤਾਂ ਉਹ ਤਾਂ ਗ੍ਰੇਟ ਲੋਕ ਨੇ ਜੀ, ਅਨੁਰਾਧਾ ਪੌੜਵਾਲ ਜੀ ਤੇ ਅਲਕਾ ਯਾਗਨਿਕ ਜੀ, ਸੁਰੇਸ਼ ਵਾਡੇਕਰ ਜੀ, ਅਨੂਪ ਜਲੋਟਾ ਜੀ ਤੇ ਗਜ਼ਲ ਲੈਜੈਂਡ ਹੈਗੇ ਨੇ ਮਾਇਸਟਰੋ ਅਹਿਮਦ ਹੁਸੈਨ ਮੁਹੰਮਦ ਹੁਸੈਨ ਸਾਹਿਬ, ਉਹਨਾਂ ਦੀ ਵੀ ਗਜ਼ਲ ਐਲਬਮ ਕੀਤੀ ਜੀ ਮੈਂ।
ਵਾਹ ਜੀ ਵਾਹ। ਵਾਹ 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 ਵਾਹ। ਵਾਹ। ਫਿਲਮ ਲਾਈਨ ਦੇ ਵਿੱਚ ਵੀ ਕੋਈ ਤੁਹਾਡਾ ਅਨੁਭਵ ਹੈ?
ਹਾਂਜੀ ਹਾਂਜੀ ਸਰ, ਫਿਲਮਾਂ ਕਈ ਕਰ ਚੁੱਕਿਆ ਜੀ ਮੈਂ।
ਅੱਛਾ।
ਹਾਂਜੀ, ਫਿਲਮਾਂ ਕਈ ਕਰ ਚੁੱਕੇ ਹਾਂ ਸਭ। ਤੇ ਆਪਾਂ ਜਿਵੇਂ ਬੀ ਜੀ ਐਮ ਡਬਿੰਗ, ਜਿਵੇਂ ਚੱਲ ਮੇਰਾ ਪੁੱਤ ਥ੍ਰੀ ਦਾ ਵੀ ਕੁਝ ਪਾਰਟ ਡੱਬ ਕੀਤਾ ਸੀ ਆਪਾਂ।
ਬਹੁਤ ਵੱਡੀ ਗੱਲ ਹੈ ਜੀ, ਬੜਾ ਵੱਡਾ ਬੈਨਰ ਹੈ ਚੱਲ ਮੇਰਾ ਪੁੱਤ।
ਹਾਂਜੀ ਹਾਂਜੀ, ਬਹੁਤ ਬਹੁਤ ਵੱਡਾ ਰਿਦਮ ਬॉयਜ਼ ਦਾ ਸੀ ਜੀ ਉਹ ਪ੍ਰੋਡਕਟ।
ਵਾਹ ਵਾਹ ਵਾਹ। ਉਹ ਅਮਰਿੰਦਰ ਭਰਾਵਾਂ ਦਾ ਨਾ, ਕਾਰਜ ਗਿੱਲ ਵਗੈਰਾ।
ਹਾਂਜੀ ਹਾਂਜੀ, ਹਰਦੀਪ ਗਿੱਲ ਜੀ ਦਾ ਇੱਥੇ ਆਪਾਂ ਡੱਬ ਕੀਤਾ ਸੀ ਕੁਝ ਪਾਰਟ।
ਬਹੁਤ ਅੱਛਾ।
ਕੀ ਜਿੱਤਣਾ ਏ ਹਾਰਿਆਂ ਨੂੰ, ਹਾਏ ਕੀ ਜਿੱਤਣਾ ਏ ਹਾਰਿਆਂ ਨੂੰ।
ਸਾਹੀਂ ਵੱਸੇ ਪੰਜਾਬ ਨਾਲ ਜੁੜੇ ਦਰਸ਼ਕੋ, ਬਹੁਤ ਬਹੁਤ ਸਵਾਗਤ। ਨਵੀਂ ਪੇਸ਼ਕਾਰੀ ਵਿੱਚ ਮੈਂ ਸੰਗੀਤ ਜਗਤ ਨਾਲ ਜੁੜੀ ਇੱਕ ਵੱਡੀ ਹਸਤੀ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ। ਦੋਸਤੋ, ਸ਼ਬਦ ਜਿਹੜੇ ਹਨ ਜਦੋਂ ਸੰਗੀਤ ਵਿੱਚ ਬੱਝ ਜਾਂਦੇ ਹਨ ਤਾਂ ਬਹੁਤ ਖੂਬਸੂਰਤ ਇੱਕ ਸੁਰ ਤੇ ਤਾਲ ਦਾ ਸੁਮੇਲ ਬਣ ਕੇ ਲੋਕਾਂ ਦੇ ਸੀਨਿਆਂ ਨੂੰ ਠਾਰਦੇ ਹਨ। ਮੈਂ ਇਸ ਸੰਗੀਤ ਜਗਤ ਨਾਲ ਜੁੜੇ ਇੱਕ ਵੱਡੇ ਨਾਮ ਸੁਨੀਲ ਜਾਂਗਿਡ ਜੀ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ ਹਾਂ। ਸੁਨੀਲ ਜਾਂਗਿਡ ਜੀ, ਬਹੁਤ ਬਹੁਤ ਸਵਾਗਤ।
Thank you sir.
ਇਲਾਕੇ ਦੇ ਬੜੇ ਵੱਡੇ ਨਾਮੀ ਗ੍ਰਾਮੀ ਕਲਾਕਾਰਾਂ ਜਿਵੇਂ ਮੈਡਮ ਸੁਰਦਨੀ ਜੀ, ਮਰਹੂਮ ਰਾਧੇ ਸ਼ਾਮ ਸ਼ਰਮਾ ਜੀ, ਸੁਰਿੰਦਰ ਸ਼ਰਮਾ ਜੀ ਤੋਂ ਬਾਅਦ ਅੱਜ ਦੇ ਨੌਜਵਾਨਾਂ ਦੇ ਵਿੱਚ ਤੁਸੀਂ ਇੱਕ ਬੜਾ ਖਾਸ ਮੁਕਾਮ ਹਾਸਲ ਕੀਤਾ ਹੈ। ਇਸ ਲਈ ਮੈਂ ਚਾਹੂੰਗਾ ਕਿ ਤੁਸੀਂ ਆਪਣੇ ਸੰਗੀਤਕ ਸਫ਼ਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਸਭ ਤੋਂ ਪਹਿਲਾਂ thank you ਜੀ, ਤੁਸੀਂ ਇਨਵਾਈਟ ਕੀਤਾ। ਤੇ ਮੇਰਾ ਸਫ਼ਰ ਬਹੁਤ ਹੀ ਵਧੀਆ ਰਿਹਾ। ਇਹਦੀ ਸ਼ੁਰੂਆਤ ਮੇਰੇ ਪੇਰੈਂਟਸ ਦੀ ਵਜ੍ਹਾ ਨਾਲ ਹੀ ਹੋਈ ਜੀ, ਕਿਉਂਕਿ ਉਹ ਸਤਸੰਗ ਨਾਲ, ਧਰਮ ਧਾਰਮਿਕ ਨਾਲ ਜੁੜੇ ਹੋਏ ਨੇ ਸ਼ੁਰੂ ਤੋਂ ਹੀ, ਉਹਨਾਂ ਨੂੰ ਸ਼ੌਂਕ ਸੀ, ਤਾਂ ਉਹਨਾਂ ਨੇ ਕਿਹਾ ਕਿ ਇਹ ਵੀ ਬੱਚਾ ਸਾਡਾ ਸਤਸੰਗ ਵਿੱਚ ਵਜਾਇਆ ਕਰੇਗਾ।
ਜੀ।
ਤੇ ਇਸ ਵਾਸਤੇ ਉਹਨਾਂ ਨੇ ਮੈਨੂੰ ਸਿੱਖਣ ਲਾਇਆ। ਸਾਡੇ ਸਕੂਲ ਉਸ ਟਾਈਮ ਪੰਕਜ ਸਰਦਾਨਾ ਜੀ, ਜੋ ਮੇਰੇ ਉਸਤਾਦ ਨੇ, ਉਹ ਆਏ ਸੀ ਐਜ਼ ਏ ਮਿਊਜ਼ਿਕ ਟੀਚਰ, ਮੈਂ ਉਹਨਾਂ ਕੋਲ ਸਿੱਖਣ ਲੱਗਿਆ।
ਜੀ। ਹੂੰ।
ਫਿਰ ਉਹਨਾਂ ਨੇ ਮੈਨੂੰ ਰਾਹੀਂ ਪਾਇਆ ਅੱਗੇ ਅੱਗੇ, ਉਹਨਾਂ ਨੇ ਵੀ ਸਿਖਾਇਆ ਤੇ ਉਹਨਾਂ ਨੇ ਹੀ ਮੈਨੂੰ ਕਿਹਾ ਕਿ ਤੂੰ ਸ਼ੋਜ਼ ਵਿੱਚ ਪਲੇ ਕਰ ਸਕਦਾ ਹੈ ਕੀਬੋਰਡ।
ਹੂੰ। ਹੂੰ।
ਤਾਂ ਉਹਨਾਂ ਨੇ, ਮੇਰੇ ਕੋਲ ਕੀਬੋਰਡ ਨਹੀਂ ਹੁੰਦੇ ਸੀ, ਉਹ ਆਪ ਦੀ ਕੀਬੋਰਡ ਦੇ ਦਿੰਦੇ ਸੀ ਬਈ ਜਾ ਕੇ ਵਜਾ। ਉਹਨਾਂ ਨੇ ਆਪ ਹੀ ਅੱਗੇ ਗੱਲ ਕਰਨੀ, ਮੈਨੂੰ ਭੇਜਣਾ, ਜਿਹਦੇ ਤੋਂ ਮੇਰੀ ਇੰਪਰੂਵਮੈਂਟ ਹੋਈ।
ਠੀਕ ਹੈ।
ਫਿਰ ਜਦੋਂ ਮੈਨੂੰ ਲੋੜ ਲੱਗੀ, ਉਹਨਾਂ ਨੂੰ ਲੋੜ ਲੱਗੀ ਕਿ ਇਹਨੂੰ ਕਲਾਸੀਕਲ ਸਿੱਖਣਾ, ਤਾਂ ਉਹਨਾਂ ਨੇ ਮੈਨੂੰ ਸੰ ਸੁਰਿੰਦਰ ਸ਼ਰਮਾ ਜੀ, ਜਿਨ੍ਹਾਂ ਨੂੰ ਆਪਾਂ ਸੰਜੀਵ ਸ਼ਰਮਾ ਜੀ ਕਹਿੰਦੇ ਹਾਂ, ਉਹਨਾਂ ਕੋਲ ਲਗਾਇਆ।
ਜੀ ਜੀ।
ਉਹਨਾਂ ਨੇ ਮੈਨੂੰ ਖੁਦ ਹੀ ਭੇਜਿਆ।
ਜੀ।
ਜੀ।
ਫਿਰ ਉਹਦੇ ਤੋਂ ਬਾਅਦ ਮੈਂ ਸੁਰਧਨੀ ਮੈਡਮ ਕੋਲ ਵੀ ਸਿੱਖਦਾ ਰਿਹਾ।
ਜੀ।
ਇਸ ਤਰ੍ਹਾਂ ਮੇਰਾ ਸਫ਼ਰ ਹੌਲੀ ਹੌਲੀ ਸਫ਼ਰ ਮੇਰਾ ਅੱਗੇ ਵੱਧਦਾ ਰਿਹਾ ਜੀ।
ਬਹੁਤ ਅੱਛੇ।
ਜੀ।
ਆਪਣੀ ਤੁਸੀਂ ਤਾਲੀਮ ਬਾਰੇ ਕੁਝ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ।
ਅੱਛਾ,
ਹਾਂਜੀ, ਬੀ ਏ ਕੀਤੀ ਹੋਈ ਮੇਰੀ।
ਠੀਕ ਹੈ ਜੀ।
ਹਾਂਜੀ, ਅਤੇ ਮਿਊਜ਼ਿਕ ਦੇ ਵਿੱਚ ਮੇਰੀ ਉਹ ਵਿਸ਼ਾਰਦ ਹੈ ਜੀ।
ਜੀ,
ਠੀਕ ਹੈ ਜੀ, ਭਾਸਕਰ ਹੈ ਅਤੇ ਤਬਲੇ ਦੇ ਵਿੱਚ ਵੀ ਮੇਰੀ ਵਿਸ਼ਾਰਦ ਹੈ ਜੀ।
ਬਹੁਤ ਅੱਛੇ, ਬਹੁਤ ਅੱਛੇ।
ਹਾਂਜੀ, ਵੋਕਲ ਦੇ ਵਿੱਚ ਜੀ ਸਰ।
ਸੁਨੀਲ ਜੀ, ਇਸ ਤਰ੍ਹਾਂ ਹੈ ਕਿ ਜਦੋਂ ਤੁਸੀਂ ਆਪਣਾ ਇਹ ਸਫ਼ਰ ਸ਼ੁਰੂ ਕਰਦੇ ਹੋ ਤਾਂ ਇੱਕ ਸੁਪਨੇ ਹੁੰਦੇ ਆ, ਔਰ ਸੁਪਨੇ, ਉਹ ਕਿਹੜਾ ਸੁਪਨਾ ਸੀ ਜਿਹੜੇ ਨੇ ਤੁਹਾਨੂੰ ਇਸ ਪੰਜਾਬ ਲੈਵਲ ਦੇ ਉੱਤੇ ਆਪਣੇ ਆਪ ਨੂੰ ਸਥਾਪਿਤ ਕਰਨ ਦਾ ਮੌਕਾ ਦਿੱਤਾ?
ਜੀ। ਜੀ, ਮੈਨੂੰ ਸ਼ੁਰੂ ਤੋਂ ਤਰੱਕੀ ਦਾ ਇੰਨਾ ਨਹੀਂ ਸੀ ਐਗਜ਼ੈਕਟ ਜਿਹੜੀ ਗੱਲ ਹੈ। ਮੈਨੂੰ ਇਹ ਸੀ ਮੈਂ ਵਧੀਆ ਸੰਗੀਤ ਸੁਣਾ ਅਤੇ ਵਧੀਆ ਹੀ ਪੇਸ਼ ਕਰਾਂ।
ਬਹੁਤ ਅੱਛੇ,
ਉਹ ਵਧੀਆ ਸੰਗੀਤ ਦਾਤੇ ਦੀ ਕਿਰਪਾ, ਮੈਨੂੰ ਤਾਂ ਲੱਗਦਾ ਮੈਨੂੰ ਅੱਜ ਵੀ ਕੁਛ ਨਹੀਂ ਆਉਂਦਾ ਅਤੇ ਉਹ ਸੰਗੀਤ ਆਪਣੇ ਆਪ ਹੀ ਮੈਨੂੰ ਅੱਗੇ ਲੈ ਕੇ ਜਾ ਰਿਹਾ।
ਵਾਹ ਜੀ ਵਾਹ,
ਮੈਂ ਤਾਂ ਕੁਛ ਨਹੀਂ ਕਰ ਰਿਹਾ, ਮੈਨੂੰ ਅਜੇ ਵੀ ਲੱਗਦਾ ਮੈਨੂੰ ਕੁਛ ਨਹੀਂ ਆਉਂਦਾ।
ਬਹੁਤ ਬਹੁਤ ਅੱਛੇ
ਮੈਂ ਬਸ ਉਹਦੀ ਸੇਵਾ ਕਰ ਰਿਹਾ, ਮੈਂ ਪ੍ਰੈਕਟਿਸ ਕਰਦਾ, ਇਹਨੂੰ ਕਹਿ ਲਓ ਰਿਆਜ਼ ਕਹਿ ਲਓ, ਪ੍ਰੈਕਟਿਸ ਕਹਿ ਲਓ ਆਪਣੇ ਸ਼ਬਦਾਂ 'ਚ, ਅਤੇ ਉਹ ਆਪਣੇ ਆਪ ਹੀ ਲੋਕਾਂ ਨੂੰ ਪਸੰਦ ਆਉਂਦਾ ਗਿਆ।
ਜੀ। ਜੀ
ਗੁਰੂ ਲੋਕਾਂ ਨੇ ਮੈਨੂੰ ਹੌਸਲਾ ਦਿੱਤਾ ਬਈ ਤੂੰ ਵਧੀਆ ਕਰ ਰਿਹਾ, ਅਤੇ ਉਹਦੇ ਨਾਲ ਮੇਰਾ ਵਧੀਆ ਹੁੰਦਾ ਗਿਆ ਜੀ ਸਾਰਾ।
ਜੀ,
ਜੋ ਕੀਤਾ ਈਸ਼ਵਰ ਨੇ, ਮਾਂ ਸਰਸਵਤੀ ਦੀ ਦੇਣ ਹੈ ਜੀ ਸਰ।
ਬਹੁਤ ਬਹੁਤ ਅੱਛੇ। ਸੁਨੀਲ ਜੀ, ਇੱਕ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਆਮ ਸੰਗੀਤਕ ਹਲਕਿਆਂ ਦੇ ਵਿੱਚ ਇਹ ਗੱਲ ਬੜੀ ਚਰਚਿਤ ਹੈ ਕਿ ਤੁਸੀਂ ਐਮੀ ਵਿਰਕ ਨੂੰ ਸਟਾਰ ਬਣਾਇਆ ਹੈ, ਇਸ ਵਿੱਚ ਕਿੰਨਾ ਕੁ ਸੱਚ ਹੈ? ਇਹ ਜ਼ਰੂਰ ਸਾਡੇ ਦਰਸ਼ਕਾਂ ਨਾਲ ਆਪਣਾ ਇਹ ਤੱਥ ਸਾਂਝਾ ਕਰੋ
ਜੀ। ਸਟਾਰ ਤਾਂ ਦੇਖੋ ਉਹਨਾਂ ਦੀ ਕਿਸਮਤ ਉਹਨਾਂ ਨੂੰ ਅੱਗੇ ਲੈ ਗਈ, ਕਿਉਂਕਿ ਮੈਂ ਤਾਂ ਮੰਨ ਲਓ ਹੁਣ ਤੱਕ ਘੱਟੋ ਘੱਟ ਪੰਜ ਸੌ ਸਿੰਗਰ ਰਿਕਾਰਡ ਕਰ ਚੁੱਕਿਆ।
ਜੀ। ਵਾਹ ਵਾਹ,
ਠੀਕ ਹੈ ਜੀ। ਅਤੇ ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹਨਾਂ ਦਾ ਪਹਿਲਾ Song ਮੈਂ ਹੀ ਕੀਤਾ ਸੀ।
ਕਿਹੜਾ ਸੀ ਭਲਾ ਗੀਤ?
ਉਹਨਾਂ ਦਾ ਸ਼ਹਿਰ ਚੰਡੀਗੜ੍ਹ ਦੀਆਂ ਕੁੜੀਆਂ ਅੱਤ ਨੇ, ਉਹਨਾਂ ਦਾ ਗੀਤ ਕੀਤਾ ਸੀ।
ਅੱਛਾ, ਠੀਕ ਹੈ ਜੀ, ਠੀਕ ਹੈ, ਬਹੁਤ ਚਰਚਿਤ ਗੀਤ ਸੀ।
ਐਕਚੁਅਲੀ ਉਹਨਾਂ ਦੇ ਚਾਚਾ ਜੀ ਜਿਹੜੇ ਨੇ, ਉਹ ਮੇਰੇ ਉਸਤਾਦ ਜੀ ਪੰਕਜ ਸਰਦਾਨਾ ਜੀ ਦੇ ਕੁਲੀਗ ਨੇ ਚੰਡੀਗੜ੍ਹ ਮਾਨਵ ਮੰਗਲ ਸਕੂਲ 'ਚ।
ਅੱਛਾ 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 ਜੀ
ਉਹਨਾਂ ਨੇ ਪੰਕਜ ਸਰ ਨੂੰ ਕਿਹਾ, ਕਹਿੰਦੇ ਯਾਰ ਆਪਣਾ ਭਤੀਜ ਨੂੰ ਸ਼ੌਂਕ ਹੈ ਅਤੇ ਇਹਦਾ ਇੱਕ ਗਾਣਾ ਕਰੀਏ, ਅਤੇ ਕਿੱਥੋਂ ਕਰੀਏ?
ਜੀ
ਉਹ ਪੰਕਜ ਸਰਦਾਨਾ ਜੀ ਮੈਨੂੰ ਛੋਟਾ ਭਰਾ ਕਹਿੰਦੇ, ਕਹਿੰਦੇ ਯਾਰ ਆਪਣਾ ਛੋਟਾ ਭਰਾ ਕਰਦਾ ਅਤੇ ਉਹਦੇ ਕੋਲ ਕਰਵਾ ਲੈ।
ਜੀ,
ਫਿਰ ਚੰਡੀਗੜ੍ਹ ਹੀ ਉਹਦੀ ਡੰਮੀ ਕੀਤੀ ਅਤੇ ਉਹਦੀ ਕੰਪੋਜੀਸ਼ਨ ਵੀ ਮੈਂ ਹੀ ਕੀਤੀ ਸੀ।
ਵਾਹ ਵਾਹ,
ਅਸੀਂ ਬੈਠੇ ਸੀ ਕਿਉਂਕਿ ਉਹਨਾਂ ਦੀ ਉਹ ਠੀਕ ਨਹੀਂ ਲੱਗ ਰਹੀ ਸੀ ਕੰਪੋਜੀਸ਼ਨ, ਉੱਥੇ ਸਰਸਵਤੀ ਸਟੂਡੀਓ ਸੀ, ਅਸੀਂ ਉੱਥੇ ਹੀ ਉਹਦੇ ਉਹਨਾਂ ਦੀ ਡੰਮੀ ਕਰਕੇ ਲਿਆਏ।
ਹੂੰ
ਫਿਰ ਉਹ ਇੱਥੇ ਹੀ ਰਹੇ।
ਹੂੰ
ਇਨਫੈਕਟ ਉਹਨਾਂ ਦਾ ਦੂਜਾ Song ਵੀ ਮੈਂ ਕੀਤਾ ਸੀ, ਉਹਨਾਂ ਦੇ ਦੋ ਗਾਣੇ ਕੀਤੇ ਸੀ, ਬਟ ਪਹਿਲਾ ਗਾਣਾ ਹੀ ਉਹਨਾਂ ਦੇ ਇੰਨਾ ਹਿੱਟ ਹੋ ਗਿਆ ਕਿ ਉਹਨਾਂ ਨੂੰ ਅੱਗੇ ਕੰਪਨੀਜ਼ ਤੋਂ ਆਫਰ ਆ ਗਈਆਂ।
ਠੀਕ ਹੈ, ਠੀਕ ਹੈ,
ਫਿਰ ਉਹਨਾਂ ਨੇ ਦੂਜੇ ਗਾਣੇ ਦੀ ਤਾਂ ਗੌਰ ਹੀ ਨਹੀਂ ਕੀਤੀ ਉਹਨਾਂ ਨੇ, ਉਹ ਮਿੱਟੀ 'ਚ ਹੀ ਰੋਲ ਕੇ ਰਹਿ ਗਿਆ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਵਾਹ ਜੀ ਵਾਹ, ਬੜਾ ਹੀ ਰੌਚਕ ਤੱਥ ਹੈ ਆਪਣਾ ਸੁਨੀਲ ਤੁਹਾਡਾ। ਤੇ ਐਮੀ ਵਿਰਕ ਅੱਜ ਬੜਾ ਵੱਡਾ ਸਟਾਰ ਹੈ, ਨਾਮ ਹੈ।
ਹਾਂਜੀ ਹਾਂਜੀ
ਮੈਨੂੰ ਲੱਗਦਾ ਕਿਸੇ ਇੰਟਰਵਿਊ 'ਚ ਵੀ ਉਹਨਾਂ ਨੇ ਜ਼ਿਕਰ ਕੀਤਾ ਹੈ, ਤੁਹਾਡਾ ਜ਼ਿਕਰ ਕੀਤਾ। ਇਸ ਕਰਕੇ ਜਿਹੜਾ ਸੰਗੀਤਕਾਰ ਹੁੰਦਾ ਨਾ, ਉਹਦਾ ਮੁੱਲ ਮੁੜਿਆ ਆਉਂਦਾ ਜਦੋਂ ਤੁਹਾਡੀ ਕੋਈ ਉਸ ਮੁੱਲ ਦੀ ਕੋਈ ਕਦਰ ਕਰਦਾ।
ਜੀ।
ਸੋ ਬੜਾ ਅੱਛਾ ਲੱਗਿਆ। ਇੱਕ ਹੋਰ ਦੱਸੋ ਸੁਨੀਲ ਕਿ ਤੁਸੀਂ ਇਹ ਜਿਹੜੀ ਸੰਗੀਤ ਗੀਤ ਦੇ ਨਾਲ ਕੋਈ ਹੋਰ ਅੱਗੇ ਕੋਈ ਪੰਜਾਬ ਤੋਂ ਬਾਹਰ ਵੀ ਕੋਈ ਪੈਰ ਧਰਿਆ ਜਾਂ ਨਹੀਂ?
ਹਾਂਜੀ ਸਰ, ਮੈਂ ਦੇਖੋ, ਗਾਣੇ ਜਿੱਥੇ ਤੱਕ ਗੱਲ ਹੈ ਜੀ, ਮੈਂ ਪੰਜ ਛੇ ਭਾਸ਼ਾਵਾਂ ਦਾ ਕੰਮ ਕੀਤਾ ਹੈ ਜੀ।
ਹੂੰ। ਵਾਹ ਜੀ ਵਾਹ।
ਹਿੰਦੀ ਤਾਂ ਹਿੰਦੀ ਹੈ, ਪੰਜਾਬੀ ਹੈ, ਹਰਿਆਣਵੀ ਹੈ, ਈਵਨ ਤੱਕ ਕਿ ਮੈਂ ਮੈਥਲੀ ਭਾਸ਼ਾ ਵਿੱਚ ਵੀ ਕੀਤੇ ਹੈ ਗਾਣੇ ਜੀ।
ਹੂੰ। ਵਾਹ ਵਾਹ।
ਹਾਂਜੀ, ਅਤੇ ਪਹਾੜੀ ਹੋ ਗਈ, ਹੋਰ ਲੈਂਗੁਏਜ ਵਿੱਚ ਕਈ ਦੇ ਵਿੱਚ ਕੰਮ ਕੀਤਾ ਹੈ ਜੀ।
ਹੂੰ।
ਤਾਂ ਉਹਦੇ ਨਾਲ ਆਪਣੇ ਆਪ ਹੀ ਆਊਟਸੋਰਸਿੰਗ ਹੁੰਦੀ ਗਈ ਆਪਣੀ, ਆਪਾਂ ਕਰਦੇ ਗਏ, ਅੱਗੇ ਵੱਧਦੇ ਗਏ।
ਜੀ।
ਗੁਜਰਾਤੀ ਅਤੇ ਉਹਦੇ ਤੋਂ ਇਲਾਵਾ ਫਿਰ ਧੀਰੇ ਧੀਰੇ ਬਾਲੀਵੁੱਡ ਤੱਕ ਵੀ ਪਹੁੰਚ ਗਿਆ ਜੀ ਮੈਂ।
ਅੱਛਾ, ਬਹੁਤ ਅੱਛੇ, ਬਹੁਤ ਅੱਛੇ।
ਹਾਂਜੀ, ਪੰਜਾਬੀ ਦੇ ਨਾਲ ਨਾਲ ਜੀ।
ਵਾਹ ਵਾਹ। ਬਾਲੀਵੁੱਡ 'ਤੇ ਕਿੰਨਾ ਕਲਾਕਾਰਾਂ ਨੂੰ ਤੁਹਾਡਾ ਵਾਹ ਪਿਆ?
ਮੇਰਾ ਜੀ <clears throat> ਨਾਮ ਲਈਏ ਤਾਂ ਉਹ ਤਾਂ ਗ੍ਰੇਟ ਲੋਕ ਨੇ ਜੀ, ਅਨੁਰਾਧਾ ਪੌੜਵਾਲ ਜੀ ਅਤੇ ਅਲਕਾ ਯਾਗਨਿਕ ਜੀ, ਸੁਰੇਸ਼ ਵਾਡੇਕਰ ਜੀ, ਅਨੂਪ ਜਲੋਟਾ ਜੀ ਅਤੇ ਗਜ਼ਲ ਲੈਜੈਂਡ ਹੈਗੇ ਨੇ ਮਾਇਸਟਰੋ ਅਹਿਮਦ ਹੁਸੈਨ ਮੁਹੰਮਦ ਹੁਸੈਨ ਸਾਹਿਬ, ਉਹਨਾਂ ਦੀ ਵੀ ਗਜ਼ਲ ਐਲਬਮ ਕੀਤੀ ਜੀ ਮੈਂ ਅਤੇ ਇਹਨਾਂ ਦਾ ਕੀਤਾ ਜੀ, ਹੋਰ ਵੀ ਬੜੇ ਕੀਤੇ ਨੇ।
ਵਾਹ ਜੀ ਵਾਹ। ਵਾਹ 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 ਵਾਹ।
ਹਾਂਜੀ।
ਠੀਕ ਹੈ ਜੀ। ਆਪਣੇ ਅਬੋਹਰ ਇਲਾਕੇ ਨਾਲ ਵੀ ਇੱਕ ਹਸਤੀ ਜੁੜੀ ਹੋਈ ਹੈ, ਤੁਹਾਡਾ ਉਹਨਾਂ ਨਾਲ ਵੀ ਵਾਹ ਰਹਿੰਦਾ ਹੋਏਗਾ।
ਹਾਂਜੀ ਹਾਂਜੀ।
ਮੇਰੀ ਮੁਰਾਦ ਹੈ ਸਹਿੰਜਵੀ ਤੋਂ।
ਜੀ ਜੀ ਸਰ।
ਉਹਨਾਂ ਨਾਲ ਤੁਹਾਡਾ ਕਿਸ ਤਰ੍ਹਾਂ ਦਾ ਰਿਸ਼ਤਾ ਹੈ?
ਅਸੀਂ ਬਚਪਨ ਤੋਂ ਹੀ ਇਕੱਠੇ ਹਾਂ ਜੀ।
ਅੱਛਾ,
ਹਾਂਜੀ, ਭਰਾ ਹੀ ਹੈਗੇ ਹਾਂ ਅਸੀਂ ਅਤੇ ਕੋਈ ਸਾਡੇ 'ਚ ਫਰਕ ਨਹੀਂ ਅੱਜ ਤੱਕ, ਕੋਈ ਮਨ ਮੁਟਾਵ ਨਹੀਂ।
ਠੀਕ ਹੈ,
ਬੜਾ ਵਧੀਆ ਸਾਡਾ ਸੰਗੀਤਿਕ ਮਾਹੌਲ ਵੀ ਆਪਸ ਵਿੱਚ। ਅਸੀਂ ਬੈਠਦੇ ਹਾਂ ਤਿੰਨ ਤਿੰਨ ਚਾਰ ਚਾਰ ਘੰਟੇ, ਪਤਾ ਨਹੀਂ ਲੱਗਦੇ ਕਿਵੇਂ ਲੰਘ ਜਾਂਦੇ, ਮਿਊਜ਼ਿਕ ਬਾਰੇ ਗੱਲਾਂ ਕਰਦੇ।
ਬਹੁਤ ਅੱਛਾ। ਵਾਹ ਵਾਹ।
ਉਹ ਆਪਦੇ ਦੱਸਦੇ ਨੇ ਐਕਸਪੀਰੀਅੰਸਿਸ ਉੱਥੇ ਬੰਬੇ ਦੇ, ਮੈਂ ਆਪਦੇ ਸ਼ੇਅਰ ਕਰਦਾ।
ਜੀ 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 ਜੀ।
ਅਤੇ ਇੱਥੇ ਜਿੰਨਾ ਵੀ ਉਹਨਾਂ ਦਾ ਕੰਮ ਹੁੰਦਾ, ਜਦੋਂ ਇੱਧਰ ਆਉਂਦੇ ਨੇ ਉਹ ਬੰਬੇ ਤੋਂ, ਉਹ ਆਪਣੇ ਕੋਲ ਹੀ ਹੁੰਦਾ ਇੱਥੇ, ਅਸੀਂ ਮਿਲ ਕੇ ਬੈਠ ਕੇ ਕਰਦੇ ਹਾਂ ਕੰਮ ਸਾਰਾ ਜੀ।
ਹੂੰ, ਠੀਕ ਹੈ। ਜਾਣੀ ਉਹ ਪ੍ਰੋਫੈਸ਼ਨਲਿਜ਼ਮ ਤੁਹਾਡੇ ਨੇੜੇ ਨਹੀਂ ਆਇਆ ਹਜੇ ਤੱਕ, ਕਿਉਂਕਿ ਇਸ
ਨਹੀਂ ਜੀ ਨਹੀਂ, ਬਿਲਕੁਲ ਹੀ ਨਹੀਂ ਜੀ। ਉਹਨਾਂ ਨੇ ਵੀ ਕਦੇ ਨਹੀਂ ਸ਼ੋਅ ਹੋਣ ਦਿੱਤਾ ਕੋਈ।
ਹਾਂ ਸੁਨੀਲ, ਇਸ ਲਾਈਨ ਦੇ ਵਿੱਚ ਨਾ ਇੱਕ ਜੈਲਸੀ ਫੈਕਟਰ ਬੜਾ ਵੱਡਾ ਹੁੰਦਾ ਕਿ ਇਸ ਰਿਸ਼ਤੇ ਤੁਹਾਡੇ ਕਦੀ ਕੋਈ ਜੈਲਸੀ ਜਾਂ ਕੋਈ ਸਾਡੇ ਅਬੋਹਰ ਦਾ ਕੋਈ ਬੰਦਾ ਉੱਥੇ ਬੰਬੇ ਦੇ ਵਿੱਚ ਆਪਣਾ ਨਾਂ ਸਥਾਪਿਤ ਕਰਦਾ ਹੈ, ਜਿਵੇਂ ਥੀਏਟਰ ਦੇ ਵਿੱਚ, ਫਿਲਮ ਇੰਡਸਟਰੀ ਆਪਣੇ ਇਸ ਇਲਾਕੇ ਦੇ ਲੋਕਾਂ ਨੇ ਬਹੁਤ ਵੱਡਾ ਨਾਮ ਕੀਤਾ ਹੈ।
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਨਹੀਂ। ਹਾਂਜੀ। ਜੀ ਜੀ ਸਰ।
ਇਸ ਕਰਕੇ ਸਹਿੰਜ ਵੀ ਐਜ਼ ਏ ਮੈਨ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਹੀ ਅੱਛਾ ਇਨਸਾਨ ਹੈ ਜੀ ਉਹ, ਬਿਲਕੁਲ ਵਿਖਾਵਾ ਨਹੀਂ ਹੈ, ਡਾਊਨ ਟੂ ਅਰਥ।
ਠੀਕ ਹੈ। ਵਾਹ ਵਾਹ
ਈਵਨ ਤੱਕ ਕਿ ਜੇ ਤੁਸੀਂ ਵੇਖਣਾ ਕਿਵੇਂ ਰਹਿਣਾ ਚਾਹੀਦਾ ਤਾਂ ਸੈਂਜਵੀ ਕੋਲੋਂ ਸਿੱਖੋ ਕਿ ਬਿਲਕੁਲ ਵੀ ਕੋਈ ਵਿਖਾਵਾ ਨਹੀਂ, ਨੋਰਮਲ ਲਾਈਫ ਇੱਕਦਮ, ਹੋਣਾ ਹੀ ਇੱਦਾਂ ਚਾਹੀਦਾ।
ਵਾਹ ਵਾਹ, ਬਹੁਤ ਅੱਛੇ, ਬਹੁਤ ਬਹੁਤ ਅੱਛੇ,
ਇੱਕ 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 ਦੂਜੇ ਨੂੰ ਵੇਖ ਕੇ ਇਹ ਵੀ ਚੀਜ਼ ਆਪਾਂ ਸਿੱਖਦੇ ਹਾਂ ਕਿ ਕਿਵੇਂ ਰਹਿਣਾ ਚਾਹੀਦਾ।
ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ।
ਜੀ ਸਰ।
ਇਹ ਕੁਝ ਸੰਸਕਾਰ ਹੁੰਦੇ ਹੈ ਕੋਈ ਤੁਹਾਡਾ ਆਲਾ ਦੁਆਲਾ।
ਜੀ ਜੀ ਸਰ।
ਤੇ ਸੁਨੀਲ ਜੀ, ਸਾਡੇ ਦਰਸ਼ਕਾਂ ਨੂੰ ਇੱਕ ਹੋਰ ਤੁਸੀਂ ਦੱਸੋ ਕਿ ਤੁਸੀਂ ਇਹ ਸੰਗੀਤ ਜਗਤ 'ਚ ਬੰਬੇ ਤੱਕ ਬੜੇ ਬੜੇ ਵੱਡੇ ਨਾਮੀ ਕਲਾਕਾਰਾਂ ਦਾ ਜ਼ਿਕਰ ਕੀਤਾ ਹੈ, ਕੋਈ ਫਿਲਮ ਲਾਈਨ ਦੇ ਵਿੱਚ ਵੀ ਕੋਈ ਤੁਹਾਡਾ ਅਨੁਭਵ ਹੈ?
ਹਾਂਜੀ ਹਾਂਜੀ ਸਰ, ਫਿਲਮਾਂ ਕਈ ਕਰ ਚੁੱਕਿਆ ਜੀ ਮੈਂ।
ਅੱਛਾ,
ਹਾਂਜੀ, ਫਿਲਮਾਂ ਕਈ ਕਰ ਚੁੱਕਿਆ। ਸਭ ਤੋਂ ਪਹਿਲਾਂ ਮੈਂ ਜੋਰਾ ਦਸ ਨੰਬਰੀਆ ਇੱਕ ਫਿਲਮ ਆਈ ਸੀ ਜੀ, ਉਹਦਾ ਕੁਛ ਪਾਰਟ ਮੈਂ ਇੱਥੇ ਡੱਬ ਕੀਤਾ ਸੀ।
ਹਾਂ, ਬੜੀ ਚਰਚਿਤ ਫਿਲਮ ਹੈ। ਜੀ ਜੀ।
ਅਤੇ ਉਹਦੇ ਤੋਂ ਬਾਅਦ ਹੌਲੀ ਹੌਲੀ ਕਈ ਫਿਲਮਾਂ ਦੇ, ਜਿਵੇਂ ਹੁਣ ਮੇਰੀ ਲੇਟੈਸਟ ਨਸੀਬਪੁਰਾ ਚੱਲ ਰਹੀ ਹੈ ਜੀ।
ਹੂੰ, ਬਹੁਤ ਚਰਚਿਤ ਆ ਉਹ ਵੀ ਫਿਲਮ।
ਹਾਂਜੀ, ਨਸੀਬਪੁਰਾ ਬਹੁਤ ਅੱਛਾ ਰਿਸਪੌਂਸ ਰਿਹਾ ਜੀ ਉਸ ਫਿਲਮ ਦਾ।
ਠੀਕ ਹੈ, ਠੀਕ ਹੈ।
ਇੱਕ ਹੋਰ ਇੱਕ ਦੋ ਇੱਥੇ ਸ਼ਾਇਦ ਪੰਦਰਾਂ ਅਗਸਤ ਨੂੰ ਰਿਲੀਜ਼ ਹੋਏਗੀ ਫਿਲਮ ਜੀ ਆਪਣੀ, ਉਹ ਕੈਨੇਡਾ ਦੇ ਨੇ ਪ੍ਰੋਡਿਊਸਰ ਡਾਇਰੈਕਟਰ, ਉਹਨਾਂ ਨੇ ਬਣਾਈ ਹੈ ਜੀ।
ਵਾਹ ਜੀ ਵਾਹ ਜੀ ਵਾਹ।
ਉਹਨਾਂ ਦਾ ਬੀ ਜੀ ਐਮ ਕੀਤਾ ਮੈਂ।
ਠੀਕ ਹੈ, ਠੀਕ ਹੈ।
ਹਾਂਜੀ, ਅਤੇ ਆਪਾਂ ਜਿਵੇਂ ਬੀ ਜੀ ਐਮ ਡਬਿੰਗ, ਜਿਵੇਂ ਚੱਲ ਮੇਰਾ ਪੁੱਤ ਥ੍ਰੀ ਦਾ ਵੀ ਕੁਛ ਪਾਰਟ ਡੱਬ ਕੀਤਾ ਸੀ ਆਪਾਂ।
ਬਹੁਤ ਵੱਡੀ ਗੱਲ ਹੈ ਜੀ, ਬੜਾ ਵੱਡਾ ਬੈਨਰ ਹੈ ਚੱਲ ਮੇਰਾ ਪੁੱਤ।
ਹਾਂਜੀ ਹਾਂਜੀ, ਬਹੁਤ ਬਹੁਤ ਵੱਡਾ ਰਿਦਮ ਬੋਇਜ਼ ਦਾ ਸੀ ਜੀ ਉਹ ਪ੍ਰੋਡਕਟ।
ਵਾਹ ਵਾਹ ਵਾਹ। ਉਹ ਅਮਰਿੰਦਰ ਭਰਾਵਾਂ ਦਾ ਹੈ ਨਾ, ਕਾਰਜ ਗਿੱਲ ਵਗੈਰਾ।
ਹਾਂਜੀ ਹਾਂਜੀ, ਹਰਦੀਪ ਗਿੱਲ ਜੀ ਦਾ ਇੱਥੇ ਆਪਾਂ ਡੱਬ ਕੀਤਾ ਸੀ ਕੁਛ ਪਾਰਟ।
ਬਹੁਤ ਅੱਛੀ, ਬਹੁਤ ਵੈਰੀ ਗੁੱਡ ਸੁਨੀਲ ਜੀ, ਮੈਂ ਬੜਾ ਗਦਗਦ ਹੋ ਰਿਹਾ ਤੁਹਾਡੀਆਂ ਪ੍ਰਾਪਤੀਆਂ ਵੇਖ ਕੇ ਤੇ ਤੁਹਾਡੀ ਨਿਮਰਤਾ, ਤੁਹਾਡੇ ਅੰਦਰ ਜਿਹੜੀ ਇੱਕ ਹੱਸਦੇ ਚਿਹਰੇ ਦੇ ਨਾਲ ਸੰਗੀਤ ਨੂੰ ਕਰਨ ਵਾਲੀ ਜਿਹੜੀ ਹੈ ਨਾ, ਮੈਨੂੰ ਬੜੀ ਪ੍ਰਭਾਵਿਤ ਕਰਦੀ ਹੈ।
ਹਾਂਜੀ ਹਾਂਜੀ ਸਰ।
ਔਰ ਇਸੇ ਕਰਕੇ ਤੁਹਾਡੀ ਮਿੱਤਰ ਮੰਡਲੀ, ਤੁਹਾਡਾ ਪ੍ਰੇਮ ਪਿਆਰ, ਇਸ ਵਿੱਚ ਪਰਿਵਾਰ ਦੀ ਕਿੱਡੀ ਕੁ ਵੱਡੀ ਭੂਮਿਕਾ ਹੁੰਦੀ ਹੈ?
ਪਰਿਵਾਰ ਦੀ ਉਹਨਾਂ ਦਾ ਸਪੋਰਟ ਬਹੁਤ ਚਾਹੀਦਾ ਹੈ ਜੀ।
ਜੀ
ਮਿਊਜ਼ਿਕ ਵਾਲੇ ਨੂੰ ਖਾਸ ਕਰਕੇ, ਕਿਉਂ ਮਿਊਜ਼ਿਕ ਵਾਲੇ ਰੌਲਾ ਬੜਾ ਪਾਉਂਦੇ ਨੇ ਘਰੇ।
ਜੀ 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 ਬਿਲਕੁਲ
ਇਹ ਬੜੀ ਬੇਸਿਕ ਗੱਲ ਹੈ। ਪੜ੍ਹਨ ਵਾਲਾ ਬੱਚਾ ਤਾਂ ਚੁੱਪਚਾਪ ਪੜ੍ਹਦਾ ਰਹੂਗਾ ਰੂਮ ਦੇ ਵਿੱਚ, ਮਿਊਜ਼ਿਕ ਵਾਲੇ ਨੇ ਖੜਕਾ ਕਰਨਾ ਹੈ ਅਤੇ ਉਹ ਪਰਿਵਾਰ ਹੀ ਬਰਦਾਸ਼ਤ ਕਰੇਗਾ।
ਬਿਲਕੁਲ ਬਿਲਕੁਲ।
ਜੇ ਉਹ ਬਰਦਾਸ਼ਤ ਕਰੇਗਾ ਤਾਂ ਤੁਸੀਂ ਰਿਆਜ਼ ਕਰ ਲਓਗੇ, ਨਹੀਂ ਤਾਂ ਨਹੀਂ ਹੋਣਾ।
ਬਹੁਤ ਅੱਛਾ,
ਪਲੱਸ ਮਿਊਜ਼ਿਕ ਸਟੱਡੀ ਬਹੁਤ ਮੰਗਦਾ ਹੈ।
ਬਿਲਕੁਲ,
ਮਿਊਜ਼ਿਕ ਵੀ ਸਾਰੀ ਚੀਜ਼ਾਂ ਦੀ ਤਰ੍ਹਾਂ ਮਿਊਜ਼ਿਕ ਵੀ ਬਹੁਤ ਸਟੱਡੀ ਮੰਗਦਾ। ਸਮਝ ਲਓ ਤੁਸੀਂ ਇੱਕ ਵਧੀਆ ਜੇ ਮਿਊਜ਼ਿਕ ਡਾਇਰੈਕਟਰ ਬਣ ਗਏ, ਪੀ ਐਚ ਡੀ ਜਿੰਨਾ ਕੰਮ ਕਰ ਲਿਆ ਤੁਸੀਂ, ਅਤੇ ਤੁਸੀਂ ਦਿਨ ਰਾਤ ਦਿਨ ਰਾਤ ਵੀ ਇੱਕ ਕਰਨਾ ਪੈਂਦਾ।
ਬਹੁਤ ਅੱਛੇ, ਬਹੁਤ ਅੱਛੇ। ਹੂੰ
ਪਲੱਸ ਜਿਵੇਂ ਹੁਣ ਪੜ੍ਹਾਈ ਵਾਲਾ ਬੱਚਾ ਘਰੇ ਹੀ ਪੜ੍ਹੇਗਾ, ਮਿਊਜ਼ਿਕ ਵਾਲੇ ਨੂੰ ਬਾਹਰ ਵੀ ਜਾਣਾ ਪਏਗਾ ਹਰ ਦੂਜੇ ਦਿਨ।
ਹੂੰ ਠੀਕ ਹੈ,
ਕੌਨਸਰਟ ਅੱਜ ਇੱਧਰ ਹੋ ਰਿਹਾ, ਕਦੇ ਜੈਪੁਰ ਹੈ, ਕਦੇ ਦਿੱਲੀ ਹੈ, ਕਦੇ ਹਜ਼ਾਰ ਹਜ਼ਾਰ ਕਿਲੋਮੀਟਰ ਰਹਿਣਾ ਖਾਣਾ। ਤਾਂ ਉਹ ਪੇਰੈਂਟਸ ਜੇ ਨਾਲ ਹੋਣਗੇ, ਮੈਰਿਜ ਤੋਂ ਬਾਅਦ ਜੇ ਪਤਨੀ ਨਾਲ ਹੋਏਗੀ ਤਾਂ ਹੀ ਇਹ ਪੋਸੀਬਲ ਹੈ ਜੀ, ਅਦਰਵਾਈਜ਼ ਪੋਸੀਬਲ ਨਹੀਂ ਹੁੰਦਾ ਜੀ।
ਬਹੁਤ ਅੱਛਾ। ਹੂੰ ਬਹੁਤ ਵੱਡੀ ਗੱਲ, ਬਹੁਤ ਅੱਛੀ।
ਜੀ
ਘਰ ਦੀ ਸਪੋਰਟ ਬਿਨਾਂ ਬੰਦਾ ਕੁਛ ਨਹੀਂ ਪ੍ਰਾਪਤ ਕਰ ਸਕਦਾ।
ਨਹੀਂ ਹੁੰਦਾ ਜੀ। ਜੀ ਜੀ ਸਰ।
ਤਾਂ ਬਾਕੀ ਜਿਵੇਂ ਕਲਾਕਾਰਾਂ ਦੀ ਜ਼ਿੰਦਗੀ ਦੇ ਵਿੱਚ ਮਿੱਤਰਾਂ ਦਾ ਬੜਾ ਵੱਡਾ ਰੋਲ ਹੁੰਦਾ ਹੈ। ਸਹਿਜ ਵੀ ਦਾ ਤੁਸੀਂ ਜ਼ਿਕਰ ਕੀਤਾ, ਆਪਣੇ ਉਸਤਾਦ ਜੀ ਦਾ ਬਚਪਨ ਦਿਆਂ ਦਾ ਜ਼ਿਕਰ ਕੀਤਾ, ਮੈਡਮ ਸੁਰਤਨੀ ਜੀ ਦਾ ਕੀਤਾ, ਸੁਰਿੰਦਰ ਸ਼ਰਮਾ ਜੀ ਦਾ ਕੀਤਾ।
ਜੀ ਹਾਂਜੀ। ਜੀ ਜੀ
ਹੋਰ ਕੋਈ ਦੋਸਤ ਮਿੱਤਰ ਮੰਡਲੀ ਜਿਹੜੀ ਤੁਹਾਡੇ ਇਸ ਸਫ਼ਰ ਦੇ ਵਿੱਚ, ਜਿਵੇਂ ਤੁਸੀਂ ਮੈਨੂੰ ਪਤਾ ਲੱਗਿਆ ਕਿ ਆਮ ਅਲੱਗ-ਅਲੱਗ ਕਾਲਜਾਂ ਦੇ ਵਿੱਚ ਵੀ ਆਪਣੀਆਂ ਸੰਗੀਤਕ ਸੇਵਾਵਾਂ ਦਿੰਦੇ ਹੋ?
ਜੀ ਸਰ ਜੀ। ਹਾਂਜੀ ਹਾਂਜੀ ਸਰ, ਮੈਂ ਇਸ ਸਾਲ ਮੈਨੂੰ ਸਮਝ ਲਓ ਗਿਆਰ੍ਹਵਾਂ ਸਾਲ ਹੋ ਜਾਏਗਾ ਜੀ ਡੀ ਏ we college Abohar ਦੇ ਵਿੱਚ ਯੂਥ ਫੈਸਟੀਵਲ ਵਾਸਤੇ ਜੀ।
ਹਾਂ, ਵਾਹ ਵਾਹ।
ਪਲੱਸ ਮੇਰੇ ਕੋਲ ਸਕੂਲਸ ਨੇ, ਇੱਕ ਮਿਮਿਟ ਇੰਜੀਨੀਅਰਿੰਗ ਕਾਲਜ ਮਲੋਟ ਹੈ ਜੀ, ਉਹ ਵੀ ਮੇਰੇ ਕੋਲ ਇਸ ਸਾਲ ਦਸ ਸਾਲ ਹੋ ਗਏ ਜੀ ਉਹਨਾਂ ਨੂੰ ਕਰਾਉਂਦੇ ਨੂੰ।
ਜੀ, ਬਹੁਤ ਅੱਛਾ।
ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ ਜੀ ਦੋਨਾਂ ਕਾਲਜ ਦੇ ਵਿੱਚ ਮੇਰਾ।
ਹੂੰ ਹੂੰ
ਉਹ ਮੈਨੂੰ ਸਪੋਰਟ ਕਰਦੇ ਨੇ ਤਾਂ ਮੈਂ ਹੀ ਅੱਗੇ ਉਹਨਾਂ ਦਾ ਕਰਵਾ ਪਾ ਰਿਹਾ ਜੀ। ਉਹਨਾਂ ਦੀ ਸਪੋਰਟ ਦੇ ਬਿਨਾਂ ਮੈਂ ਕੁਛ ਨਹੀਂ ਕਰ ਸਕਦਾ।
ਬਹੁਤ ਬਹੁਤ ਵੱਡੀ ਗੱਲ, ਬਹੁਤ ਵੱਡੀ।
ਇਕੱਲਾ ਇਹ ਨਹੀਂ ਕਿ ਉਹਨਾਂ ਨੇ ਆਪਾਂ ਨੂੰ ਹਾਇਰ ਕਰ ਲਿਆ ਅਤੇ ਕੰਮ ਇੱਦਾਂ ਨਹੀਂ ਹੁੰਦਾ, ਇੱਕ ਜੁਆਇੰਟ ਵੈਂਚਰ ਹੁੰਦਾ ਜਿਹੜਾ ਮਿਲ ਕੇ ਹੀ ਕੰਮ ਹੁੰਦਾ ਜੀ ਸਾਰਾ।
ਠੀਕ ਹੈ।
ਲੋਕ ਈਵਨ ਤੱਕ ਕਿ ਮੈਨੂੰ ਕਹਿੰਦੇ ਕਹਿੰਦੇ ਯਾਰ ਤੂੰ ਇੰਨਾ ਕਿਵੇਂ ਮੈਨੇਜ ਕਰਦਾ ਉਹਨਾਂ ਨਾਲ, ਜਾਂ ਤੂੰ ਇਹਨਾਂ ਦਾ ਇੰਨਾ ਕਿਵੇਂ ਕਰਦਾ। ਮੈਂ ਕਹਿੰਦਾ ਕਿਉਂਕਿ ਉਹ ਮੇਰੇ ਵਾਸਤੇ ਕਰਦੇ ਨੇ ਕਾਲਜ ਵਾਲੇ, ਜੋ ਵੀ ਜਿਨ੍ਹਾਂ ਦੀ ਡਿਊਟੀ ਲੱਗੀ ਹੁੰਦੀ ਹੈ, ਅਤੇ ਉਹ ਮੇਰੇ ਵਾਸਤੇ ਕਰਦੇ ਨੇ ਤਾਂ ਮੈਂ ਕਾਲਜ ਵਾਸਤੇ ਕਰਦਾ ਜੀ।
ਹੂੰ ਹੂੰ, ਬਹੁਤ ਵੱਡੀ।
ਇਹੀ ਗੱਲ ਹੈ ਜੀ। ਹਾਂਜੀ ਸਰ।
ਇੱਕ ਜਿਹੜੀ ਕਮਰਸ਼ੀਅਲ ਅਪਰੋਚ ਹੁੰਦੀ ਹੈ ਸੁਨੀਲ ਜੀ, ਮੈਨੂੰ ਐਂ ਲੱਗਦਾ ਹੈ, ਮੈਨੂੰ ਤੁਹਾਡੇ ਬਾਰੇ ਜਿਹੜਾ ਪਤਾ ਲੱਗਿਆ ਕਿ ਜਿਹਦੇ ਨਾਲ ਦਿਲ ਮਿਲ ਜਾਏ ਤੁਸੀਂ ਉਹ ਬਿੱਲ ਬੁੱਲ ਦੀ ਹਿਸਾਬ ਕਿਤਾਬ ਨਹੀਂ ਕਰਦੇ।
ਹਾਂਜੀ।
ਹਾਲਾਂਕਿ ਇਸ ਲਾਈਨ ਦੇ ਵਿੱਚ ਪਹਿਲਾਂ ਲਿਖਤ ਕਰਦੇ ਆ ਔਰ ਉਸ ਤੋਂ ਬਾਅਦ ਅੱਗੇ ਵੱਧਦੇ ਆ।
ਹਾਂਜੀ। ਜੀ ਸਰ ਜੀ।
ਤੇ ਤੁਸੀਂ ਇਹ ਜਿਹੜਾ ਸੁਭਾਅ ਹੈ ਕਿੱਥੋਂ ਲਿਆ ਕਿ ਤੁਸੀਂ ਬੰਦੇ ਨੂੰ ਮਿੱਤਰ ਪਹਿਲਾਂ ਬਣਾਉਂਦੇ ਹੋ, ਮੁਹੱਬਤ ਪਹਿਲਾਂ ਖੱਟਦੇ ਹੋ ਤੇ ਪੈਸੇ ਨੂੰ ਤੁਸੀਂ ਸੈਕੰਡਰੀ ਰੱਖਦੇ ਹੋ?
ਹਾਂਜੀ। ਦੇਖੋ ਜੀ, ਕੋਸ਼ਿਸ਼ ਤਾਂ ਇਹੀ ਹੈ ਕਿ ਪੈਸੇ ਨੂੰ ਸੈਕੰਡਰੀ ਰੱਖਿਆ ਜਾਵੇ।
ਹੂੰ।
ਹਾਲਾਂਕਿ ਸੱਚੀ ਗੱਲ ਤਾਂ ਇਹ ਕਿ ਕਈ ਲੋਕ ਇਸ ਦਾ ਨਾਜਾਇਜ਼ ਫਾਇਦਾ ਵੀ ਉਠਾ ਜਾਂਦੇ, ਮਿਸਯੂਜ਼ ਕਰਦੇ ਹੈ ਨਾ, ਆਪਣੇ ਨੇਚਰ ਦਾ ਇਹ ਫਾਇਦਾ, ਗਲਤ ਫਾਇਦਾ ਉਠਾਉਂਦੇ ਆ।
ਨਹੀਂ, ਬਿਲਕੁਲ, ਉਹ ਤਾਂ ਹੈ ਹੀ, ਉਹ ਤਾਂ ਹੈ ਹੀ। ਜੀ ਜੀ।
ਬਟ ਮੇਰੀ ਕੋਸ਼ਿਸ਼ ਹੈ ਕਿ ਅਗਲੇ ਨੂੰ ਸੰਗੀਤ ਨਾਲ ਜਿੱਤਿਆ ਜਾਵੇ, ਆਪਦੀ ਮਿਹਨਤ ਨਾਲ, ਆਪਦੇ ਪਿਆਰ ਨਾਲ ਜਿੱਤਿਆ ਜਾਵੇ, ਨਾ ਕਿ ਪੈਸੇ ਨਾਲ ਜਿੱਤਿਆ ਜਾਵੇ।
ਨਹੀਂ, ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ।
ਕਿਉਂਕਿ ਠੀਕ ਹੈ, ਸੌ ਵਿੱਚੋਂ ਇੱਕ ਮਿਲ ਵੀ ਜਾਂਦਾ ਇਹੋ ਜਿਹਾ, ਬਟ ਆਪਾਂ ਉਹਦੇ ਵਾਸਤੇ ਨੜਿਨਵੇਂ ਨੂੰ ਗਲਤ ਨਹੀਂ ਠਹਿਰਾ ਸਕਦੇ।
ਜੀ।
ਮੇਰਾ ਫਰਜ਼ ਹੈ ਉਹਨਾਂ, ਮੇਰਾ ਇੱਕੋ ਹੀ ਟਾਰਗੇਟ ਹੈ, ਮੈਂ ਆਪਦਾ ਬੈਸਟ ਕਰਨਾ ਹੈ।
ਠੀਕ ਹੈ ਗੱਲ, ਬਹੁਤ ਵੱਡੀ ਗੱਲ,
ਮੈਂ ਮੇਰਾ ਇਨਸਾਨੀਅਤ ਵਾਲਾ ਧਰਮ ਨਹੀਂ ਛੱਡਣਾ।
ਬਹੁਤ ਸੋਹਣੇ ਵਿਚਾਰ ਹੈ, ਬਹੁਤ ਸੋਹਣੇ ਵਿਚਾਰ ਹੈ।
ਹਾਂਜੀ, ਚਾਹੇ ਉਹ ਕਾਲਜ ਦੇ ਬੱਚੇ ਵੀ ਹੋਣ, ਜਿਵੇਂ ਮੈਨੂੰ ਕਹਿੰਦੇ ਆ ਮੇਰੇ ਦੋਸਤ, ਯਾਰ ਤੂੰ ਬੱਚਿਆਂ ਵਾਸਤੇ ਇੰਨਾ ਕਿਉਂ ਕਰਦਾ, ਇਹ ਵਰਡ ਆਉਂਦੇ ਮੇਰੇ ਵਾਸਤੇ।
ਠੀਕ ਹੈ।
ਕਹਿੰਦੇ ਤੂੰ ਇਹਨਾਂ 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 ਬੱਚਿਆਂ ਦੇ ਨਾਲ ਰਹਿੰਦਾ, ਇਹਨਾਂ ਨਾਲ ਹੀ ਤੂੰ ਫੈਸਟੀਵਲ 'ਤੇ ਜਾਏਗਾ, ਐਵੇਂ ਕਰੇਗਾ, ਇਹਨਾਂ ਨੂੰ ਇਕੱਲਾ ਨਹੀਂ ਛੱਡਦਾ, ਖਰਚੇ ਦਾ ਨਹੀਂ ਵੇਖਦਾ।
ਹੂੰ ਹੂੰ।
ਮੈਂ ਕਿਹਾ ਮੇਰੇ ਉਹ ਨੇਚਰ ਵਿੱਚ ਹੈ ਇਹ ਚੀਜ਼, ਮੈਂ ਬੈਸਟ ਦੇਣਾ, ਜੋ ਮੈਨੂੰ ਲੱਗਦਾ ਬਈ ਮੇਰੇ ਵੱਲੋਂ ਕਮੀ ਨਾ ਰਵੇ, ਮੈਂ ਉਹ ਕਰਦਾ ਜੀ।
ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ, ਬਹੁਤ ਵੱਡੀ।
ਹਾਂਜੀ।
ਸੁਨੀਲ ਜੀ, ਜੀ ਤਾਂ ਕਰਦਾ ਹੈ ਗੱਲਾਂ ਦਾ ਸਿਲਸਿਲਾ ਨਿਰੰਤਰ ਚੱਲਦਾ ਰਹੇ ਤੇ ਤੁਹਾਡੇ ਜਿਹੜੇ ਬਚਪਨ ਦੇ ਮਿੱਤਰ ਸਹਿਜ ਵੀ ਨੇ, ਮੈਂ ਚਾਹੁੰਦਾ ਅੱਜ ਦੀ ਇਸ ਯਾਦਗਾਰ ਜਿਹੜੀ ਮਿਲਣੀ ਨੂੰ ਹੋਰ ਜ਼ਿਆਦਾ ਜਿਹਨੂੰ ਕਹਿੰਦੇ ਆ ਕਿ ਤਰੋ ਤਾਜ਼ਾ ਹੋ ਜਾਵੇ, ਆਪਾਂ ਉਹਨਾਂ ਨੂੰ ਵੀ ਆਪਣੀ ਇਸ ਗੱਲਬਾਤ ਸ਼ਾਮਲ ਕਰੀਏ ਤੇ ਉਹ ਇੱਥੇ ਆਏ ਹੋਏ ਹਨ।
ਹਾਂਜੀ। ਜੀ ਸਰ। ਹਾਂਜੀ ਹਾਂਜੀ ਜੀ ਸਰ। ਜੀ ਸਰ। ਹਾਂਜੀ ਹਾਂਜੀ।
ਠੀਕ ਹੈ ਜੀ, ਆਪਾਂ welcome ਕਰਦੇ ਹਾਂ ਤੁਹਾਡੇ ਬਹੁਤ ਹੀ ਮਿੱਤਰ ਪਿਆਰੇ ਸਹਿੰਜਵੀ ਹੋਰਾਂ ਨੂੰ।
ਹਾਂਜੀ ਜੀ।
ਸੁਨੀਲ ਜੀ, ਤੁਹਾਡੀ ਗੱਲਬਾਤ ਦੇ ਵਿੱਚ ਵਾਰ-ਵਾਰ ਜ਼ਿਕਰ ਆਇਆ ਹੈ ਸਹਿੰਜਵੀ ਹੋਰਾਂ ਦਾ। ਤੁਸੀਂ ਬਚਪਨ ਦੀ ਆਪਣੀ ਸਾਂਝ ਵੀ ਉਹਨਾਂ ਨਾਲ ਬਹੁਤ ਜ਼ਿਕਰ ਕੀਤਾ ਹੈ, ਰਲ ਮਿਲ ਕੇ ਕੰਮ ਵੀ ਕਰ ਰਹੇ ਹੋ, ਬੜਾ ਵੱਡਾ ਨਾਮ ਹੈ।
ਜੀ। ਜੀ।
ਪਿਆਰੇ ਦਰਸ਼ਕੋ, ਮੈਂ ਸਹਿੰਜਵੀ ਹੋਰਾਂ ਦੇ ਬਾਰੇ ਤੁਹਾਨੂੰ ਦੱਸ ਦੇਵਾਂ ਕਿ ਉਹ ਪਿਛਲੇ ਵੀਹ ਸਾਲ ਤੋਂ ਬੰਬੇ ਦੇ ਵਿੱਚ ਕੰਮ ਕਰ ਰਿਹਾ ਹੈ। Hindi film industry, Punjabi film industry ਨੂੰ ਬੜੇ ਨਾਮੀ ਗਾਣੇ ਦਿੱਤੇ ਉਸਨੇ। ਡੋਲੀ ਵਿੱਚੋਂ ਹੀਰ ਵਾਜਾਂ ਮਾਰਦੀ ਹੈ ਰਾਂਝੇ ਨੂੰ ਬੜਾ ਹੀ ਚਰਚਿਤ ਗੀਤ ਹੈ। ਗੁਰਲੇਜ ਅਖਤਰ, ਹੋਰ ਬੜੇ ਬੜੇ ਵੱਡੇ ਸਿੰਗਰਾਂ ਨਾਲ ਉਸਨੇ ਗਾਇਆ ਹੋਇਆ। ਜੈਦੇਵ ਕੁਮਾਰ ਜੀ ਨੂੰ ਆਪਣੇ ਗੁਰੂ ਮੰਨਦੇ ਨੇ, ਤਾਂ ਅੱਜ ਦੀ ਇਸ ਗੱਲਬਾਤ ਦੇ ਵਿੱਚ ਉਹਨਾਂ ਨੂੰ ਵੀ ਅਸੀਂ ਸ਼ਾਮਲ ਕਰਨ ਜਾ ਰਹੇ ਹਾਂ। ਬਹੁਤ ਬਹੁਤ ਸਵਾਗਤ ਸਹਿਜਵੀ, ਬੜਾ ਧੰਨਵਾਦ ਹੈ ਤੁਹਾਡਾ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਸਾਡੀ ਇਸ ਮਹਿਫਲ ਨੂੰ ਚਾਰ ਚੰਨ ਲਾਉਣ ਲਈ ਆਏ ਹੋ।
ਸਤਿ ਸ਼੍ਰੀ ਅਕਾਲ।
ਤਾਂ ਮੈਂ ਚਾਹਾਂਗਾ ਕਿ ਪਿਛਲੇ ਦਿਨ ਤੁਹਾਡਾ ਬੜਾ ਚਰਚਿਤ ਇੱਕ ਭਜਨ ਚੱਲ ਰਿਹਾ ਹੈ ਰਾਧਾ ਜੀ ਕ੍ਰਿਸ਼ਨ ਜੀ ਬਾਰੇ, ਤੇ ਆਪਣੀ ਅੱਜ ਸੰਗੀਤਕ ਜਿਹੜੀ ਹੈ ਮਹਿਫਲ ਉਸ ਤੋਂ ਸ਼ੁਰੂ ਹੋਵੇ ਤਾਂ ਬੜਾ ਅੱਛਾ ਲੱਗੇਗਾ, ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਜੀ ਜੀ ਜੀ। ਹਾਂਜੀ, ਜ਼ਰੂਰ। ਜੀ ਜੀ, ਜ਼ਰੂਰ ਜ਼ਰੂਰ। ਅਸੀਂ ਇਕੱਠੇ ਬਣਾਇਆ ਜੀ ਇਹ ਭਜਨ, ਹੁਣ ਜਨਮ ਅਸ਼ਟਮੀ ਆ ਰਹੀ ਹੈ ਤੇ ਕੰਪੋਜ਼ ਕੀਤਾ ਮੈਂ ਤੇ ਮਿਊਜ਼ਿਕ ਇਹਨਾਂ ਨੇ ਦਿੱਤਾ ਹੈ ਤੇ ਰਿਸ਼ੀ ਲਾਹੌਰੀ ਜੀ ਨੇ ਲਿਖਿਆ ਬਹੁਤ ਵਧੀਆ।
ਅੱਛਾ, ਬਹੁਤ ਅੱਛੇ, ਵਾਹ ਜੀ ਵਾਹ, ਵਾਹ ਜੀ ਵਾਹ।
ਚਲੋ ਮੈਂ ਤੁਹਾਨੂੰ ਸੁਣਾ ਰਿਹਾ ਜੀ।
ਅੱਛਾ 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 ਅੱਛਾ।
भव्य दृश्य ये देख के सारी, भव्य दृश्य ये देख के सारी दुनिया ही थम गई।
ਵਾਹ
राधा में राधा में रमे हैं कृष्ण, कृष्ण में राधा जी रम गई। राधा में रमे हैं कृष्ण, कृष्ण में राधा जी रम गई। राधा में रमे हैं कृष्ण, कृष्ण में राधा जी रम गई। राधा में रमे हैं कृष्ण, कृष्ण में राधा जी रम गई।
ਵਾਹ ਜੀ ਵਾਹ, ਬਹੁਤ ਹੀ ਦਿਲ ਨੂੰ ਸਕੂਨ ਦੇਣ ਵਾਲਾ ਤੁਹਾਡਾ ਡਿਵੋਸ਼ਨਲ Song ਹੈ।
Thank you ਜੀ। ਜੀ
ਮੈਨੂੰ ਤਾਂ ਸੁਨੀਲ ਜੀ ਐਦਾਂ ਲੱਗਦਾ ਜੋ ਰਾਮ ਲਕਸ਼ਮਣ ਦੀ ਜੋੜੀ ਹੈ, ਔਰ ਜਿਹੜੀਆਂ ਆਰਟਿਸਟ ਦੇ ਜਿਹੜੇ ਬੋਲ ਹੁੰਦੇ ਆ ਨਾ, ਉਹਨਾਂ ਨੂੰ ਸੰਗੀਤ ਇੱਕ ਆਤਮਾ ਵਰਗਾ ਹੈ।
ਜੀ।
ਸੋ ਤੁਸੀਂ ਗੀਤ ਦੇ ਵਿੱਚ ਜਾਣ, ਜਿਨ੍ਹਾਂ ਨੇ ਵੀ ਲਿਖਿਆ ਹੋਇਆ, ਉਹ ਗੀਤ
ਜੀ ਸਰ ਜੀ।
ਜੀ ਜੀ ਜੀ
ਜਦੋਂ ਗਾਇਆ ਜਾਂਦਾ, ਅੱਛਾ ਸੁਰ ਤੇ ਅੱਛਾ ਸੰਗੀਤ, ਉਸ ਦੇ ਚਾਰ ਚੰਨ ਲਾ ਦਿੰਦਾ, ਔਰ ਇਸ ਦੀ ਮਿਸਾਲ ਸਾਡੇ ਸਾਹਮਣੇ ਹੈ।
ਜੀ ਜੀ ਸਰ,
ਤਾਂ ਅੱਜ ਜੇ ਜੁੜੇ ਹੋਈਏ ਤੇ ਸਹਿਜ ਵੀ ਤੁਸੀਂ ਆਪਣਾ ਉਹ ਚਰਚਿਤ ਗੀਤ ਡੋਲੀ ਵਾਲਾ ਨਾ ਸੁਣਾਓ ਤਾਂ ਫਿਰ ਮੇਰੇ ਖਿਆਲ ਉਹ ਮਜ਼ਾ ਨਹੀਂ ਆਉਂਦਾ।
ਹਾਂਜੀ ਹਾਂਜੀ
ਦੋ ਬੋਲ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਜੀ।
ਜੀ ਜੀ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ ਜੀ। ਡੋਲੀ ਵਿੱਚੋਂ ਹੀ ਵਾਜਾਂ ਮਾਰਦੀ ਏ ਰਾਂਝੇ ਨੂੰ, ਕਹਿੰਦੀ ਲੈ ਚੱਲੇ ਲੈ ਚੱਲੇ ਲੈ ਚੱਲੇ ਵੇ ਉਹ ਰਾਂਝਿਆ ਮੈਨੂੰ ਲੈ ਚੱਲੇ।
ਵਾਹ
ਡੋਲੀ ਵਿੱਚੋਂ ਹੀਰ ਵਾਜਾਂ ਮਾਰਦੀ ਏ ਰਾਂਝੇ ਨੂੰ, ਕਹਿੰਦੀ ਲੈ ਚੱਲੇ ਲੈ ਚੱਲੇ ਲੈ ਚੱਲੇ ਵੇ ਉਹ ਰਾਂਝਿਆ ਮੈਨੂੰ ਲੈ ਚੱਲੇ, ਉਹ ਮੈਨੂੰ ਲੈ ਚੱਲੇ।
ਵਾਹ ਜੀ ਵਾਹ। ਸੁਨੀਲ ਜੀ, ਮਜ਼ਾ ਆ ਗਿਆ। ਤੁਸੀਂ ਅੱਜ ਇੱਕ ਐਸਾ ਰੰਗ ਬੰਨਿਆ ਹੈ।
thank you sir.
ਅੱਛਾ ਜੀ, ਬੜੀ ਵੱਡੀ ਲਿਸਟ ਹੈ ਤੁਹਾਡੀ ਜਦੋਂ ਆਪਾਂ YouTube ਤੇ ਦੇਖਦੇ ਹਾਂ, ਤੇ ਤੁਸੀਂ ਸਾਹਿਤਕ ਗੀਤ ਵੀ ਬੜੇ ਖੂਬਸੂਰਤ ਗਾਏ ਨੇ।
ਹਾਂਜੀ ਜੀ ਸਰ। ਜੀ।
ਉਹਨਾਂ 'ਚੋਂ ਇੱਕ ਜੇ ਦੋ ਸੀ ਬੋਲ ਸੁਣਾਓ ਆਟੇ ਦੀ ਚਿੜੀ ਤਾਂ ਬੜਾ ਚੰਗਾ ਲੱਗੇਗਾ।
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ, ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਇਹ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ ਜੀ। ਹਾਂਜੀ,
ਸਮਿਆਂ ਦੇ ਕਾਗ ਖਾ ਗਏ ਮੇਰੀ ਆਟੇ ਦੀ ਚਿੜੀ ਨੂੰ, ਸਮਿਆਂ ਦੇ ਕਾਗ ਖਾ ਗਏ ਮੇਰੀ ਆਟੇ ਦੀ ਚਿੜੀ ਨੂੰ, ਇੱਕ ਦਰਦ ਦੇ ਗਏ ਨੇ ਹਾਏ,
ਵਾਹ
ਇੱਕ ਦਰਦ ਦੇ ਗਏ ਨੇ ਮੇਰੀ ਰੂਹ ਖਿੜੀ ਖਿੜੀ ਨੂੰ, ਸਮਿਆਂ ਦੇ ਕਾਗ ਖਾ ਗਏ ਮੇਰੀ ਆਟੇ ਦੀ ਚਿੜੀ ਨੂੰ।
ਵਾਹ ਜੀ ਵਾਹ। ਸੈਂਜ ਜੀ, ਬਹੁਤ ਬਹੁਤ ਦੁਆਵਾਂ ਕਿ ਤੁਸੀਂ ਐਡੇ ਖੂਬਸੂਰਤ ਸੁਰਾਂ ਦੇ ਵਿੱਚ ਬੰਨ੍ਹ ਕੇ ਸ਼ਬਦ ਗਾਏ ਨੇ।
ਹਾਂਜੀ, thank you sir.
ਕੋਈ ਨਵੇਂ ਪ੍ਰੋਜੈਕਟ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਸਾਂਝਾ ਕਰੋ ਕਿ ਜਿਹੜਾ ਤੁਸੀਂ ਹੁਣ ਹੋਰ ਡਿਵੋਸ਼ਨਲ Song ਤੋਂ ਬਿਨਾਂ ਕੁਛ ਨਵਾਂ ਕਰ ਰਹੇ ਹੋ।
ਹਾਂਜੀ, ਹੁਣੇ ਮੇਰਾ ਲੇਟੈਸਟ ਨਾ ਜੀ ਧਰਮਾ ਪ੍ਰੋਡਕਸ਼ਨ ਮੂਵੀ ਕਰਨ ਜੋਹਰ ਜੀ ਦੀ ਜਿਹੜੀ ਹੈ, ਉਹ ਕਿੱਲ ਮੂਵੀ 'ਚ ਮੇਰਾ ਗਾਣਾ ਇੱਕ ਆਇਆ ਸੀਗਾ ਕਾਵਾਂ ਕਾਵਾਂ, ਪ੍ਰਮੋਸ਼ਨਲ ਟਰੈਕ ਸੀਗਾ ਅਤੇ ਉਹ ਬੜਾ ਉਹਦਾ ਵਧੀਆ ਰਿਸਪੋਂਸ ਮਿਲਿਆ ਅਤੇ ਹੋਰ ਵੀ ਮੇਰੇ ਕਈ ਪ੍ਰੋਜੈਕਟ ਆ ਰਹੇ ਨੇ ਬੋਲੀਵੁੱਡ 'ਚ ਵੀ ਅਤੇ punjabi ਫਿਲਮਾਂ 'ਚ ਵੀ।
ਹਾਂਜੀ, ਹਾਂ ਹਾਂ। ਅੱਛਾ ਅੱਛਾ ਅੱਛਾ। ਠੀਕ ਹੈ।
ਰੌਣਕ ਮੂਵੀ ਆ ਰਹੀ ਹੈ ਜਿਹਦੇ ਵਿੱਚ ਜੈਦੇਵ ਜੀ ਦਾ ਮਿਊਜ਼ਿਕ ਹੈ ਅਤੇ ਉਹਦੇ 'ਚ ਮੇਰਾ ਇੱਕ ਗਾਣਾ ਆ ਰਿਹਾ।
ਹਾਂਜੀ, ਹਾਂ। ਹਾਂਜੀ, ਅੱਛਾ ਅੱਛਾ, ਬਹੁਤ ਅੱਛੇ, ਬਹੁਤ ਅੱਛੇ।
ਹਾਂਜੀ, ਅਤੇ ਹੋਰ ਚੱਲ ਰਹੇ ਜੀ ਪ੍ਰੋਜੈਕਟ।
ਉਹ ਨਾ ਟੱਪੇ ਹੈ ਮੇਰੇ ਖਿਆਲ ਤੁਹਾਡੇ, ਹੈ ਨਾ?
ਉਹ ਹੁਣੇ ਮੇਰਾ ਆਇਆ ਸੀਗਾ, ਹਾਂਜੀ, ਇੱਕ ਮੂਵੀ ਆਈ ਸੀ ਜਾਗੋ ਆਈ ਹੈ, ਉਹਦੇ ਵਿੱਚ ਸੀਗਾ ਮੇਰਾ ਜੈਦੇਵ ਜੀ ਦਾ, ਗੁਰੂ ਜੀ ਦਾ ਮਿਊਜ਼ਿਕ ਦਾ, ਗੁਰਲੇਜ ਅਖਤਰ ਜੀ ਨਾਲ ਮੇਰਾ ਟੱਪੇ।
ਹਾਂਜੀ, ਹਾਂ। ਠੀਕ ਹੈ, ਠੀਕ ਹੈ ਜੀ। ਅੱਛਾ, ਹਾਂ, ਫੀਮੇਲ ਸਿੰਗਰ ਨਾਲ ਤੁਹਾਡੇ ਗੁਰਲੇਜ, ਹਾਂਜੀ, ਉਹ ਵੀ ਸਾਨੂੰ ਦੋ ਜ਼ਰੂਰ ਟੱਪੇ ਸੁਣਾਓ।
ਹਾਂਜੀ ਹਾਂਜੀ, ਡੂਐਟ Song ਹੈ। ਹਾਂਜੀ, ਉਹ ਵੈਸੇ ਡੂਐਟ ਹੈ ਜੀ, ਮੈਂ ਚਲੋ ਆਪਣੇ ਪਾਰਟ ਤੁਹਾਨੂੰ ਮੈਂ ਸੁਣਾ ਦੇਣਾ।
ਆਪਣੇ ਆਪਣੇ ਪਾਰਟ ਸੁਣਾ ਦਿਓ ਜੀ।
ਹਾਂਜੀ। ਹੂੰ ਕੀ ਜਿੱਤਣਾ ਏ ਹਾਰਿਆਂ ਨੂੰ, ਹਾਏ ਕੀ ਜਿੱਤਣਾ ਏ ਹਾਰਿਆਂ ਨੂੰ, ਜਦੋਂ ਚਾਹੇ ਮਿਲ ਸੋਹਣੀਏ, ਹਾਏ ਜਦੋਂ ਚਾਹੇ ਮਿਲ ਸੋਹਣੀਏ, ਹੋ ਮੈਂ ਵੇਖ ਲਾਂਗਾ ਸਾਰਿਆਂ ਨੂੰ, ਹਾਏ ਮੈਂ ਵੇਖ ਲਾਂਗਾ ਸਾਰਿਆਂ ਨੂੰ।
ਵਾਹ ਵਾਹ ਜੀ
ਸੱਤ ਜਨਮਾਂ ਦਾ ਵਾਅਦਾ ਏ, ਹਾਏ ਸੱਤ ਜਨਮਾਂ ਦਾ ਵਾਅਦਾ ਏ, ਤੇਰੀ ਆਈ ਮੈਂ ਮਰ ਜਾਂ, ਹਾਏ ਤੇਰੀ ਆਈ ਮੈਂ ਮਰ ਜਾਂ, ਦੱਸ ਤੇਰਾ ਕੀ ਇਰਾਦਾ ਏ, ਹਾਏ ਦੱਸ ਤੇਰਾ ਕੀ ਇਰਾਦਾ ਏ।
ਵਾਹ ਜੀ ਵਾਹ, ਵਾਹ ਜੀ ਵਾਹ।
Thank you
Sunil ਤੇ ਸਹਿਜ ਵੀ, ਤੁਹਾਡੀ ਜੋੜੀ ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ।
ਜੀ ਜੀ, thank you sir, thank
Thank you sir.
ਮੈਂ ਕਾਫੀ ਦਿਨਾਂ ਬਾਅਦ ਮੈਨੂੰ ਇੱਦਾਂ ਦੀ ਮਹਿਫਲ ਨਸੀਬ ਹੋਈ ਹੈ ਅਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਰਹਾਂਗਾ ਕਿ ਤੁਸੀਂ ਆਪਣੇ ਇਹਨਾਂ ਜਿਹੜੀਆਂ ਘੜੀਆਂ ਨੂੰ ਮੇਰੀ ਜ਼ਿੰਦਗੀ ਦੀਆਂ ਖਾਸ ਘੜੀਆਂ ਅਤੇ ਸਾਡੇ ਦਰਸ਼ਕਾਂ ਦੀਆਂ ਖਾਸ ਘੜੀਆਂ ਬਣੀਆਂ।
ਨਹੀਂ।
ਪਿਆਰੇ ਦਰਸ਼ਕੋ, ਮੈਂ ਤੁਹਾਡੇ ਸਭ ਦੇ ਬਿਹਾਫ ਦੇ ਉੱਤੇ ਇਹਨਾਂ ਦੋ ਆਰਟਿਸਟਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦਾ, ਬਹੁਤ ਬਹੁਤ ਸ਼ੁਕਰੀਆ। ਤੇ ਤੁਹਾਡਾ ਕੋਈ ਵੀ ਕੋਈ ਸਵਾਲ ਹੋਵੇ, ਕੋਈ ਪ੍ਰਤੀਕਿਰਿਆ ਹੋਵੇ ਤਾਂ ਕਿਰਪਾ ਕਰਕੇ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਿਓ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, thank.